ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ। ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ। ਉੱਠੋ ਕੋਈ ਸੂਰਵੀਰ ਕਰਕੇ ਦਲੇਰੀ ਨੂੰ, ਜਿਹੜਾ ਭੇਟਾ ਸੀਸ ਦੀ ਚੜ੍ਹਾਵੇ ਤੇਗ ਮੇਰੀ ਨੂੰ। ਉੱਠੋ ਕੋਈ ਸੂਰਵੀਰ ਕਰਕੇ ਦਲੇਰੀ ਨੂੰ, ਜਿਹੜਾ ਭੇਟਾ ਸੀਸ ਦੀ ਚੜ੍ਹਾਵੇ ਤੇਗ ਮੇਰੀ ਨੂੰ। ਹੁੰਦਾ ਜ਼ੁਲਮ ਮਿਟਾਈਏ, ਆਜ਼ਾਦ ਦੇਸ ਨੂੰ ਕਰਾਈਏ, ਉੱਠੋ ਯੋਧਿਓ ਨਾ ਲਾਓ ਹੁਣ ਦੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ। ਜਿਹੜਾ ਪਿਆਸ ਅੱਜ ਇਸ ਤੇਗ ਦੀ ਬੁਝਾਵੇਗਾ, ਜੰਮਣ ਮਰਨ ਵਿੱਚ ਮੁੜ ਕੇ ਨਾ ਆਵੇਗਾ। ਜਿਹੜਾ ਪਿਆਸ ਅੱਜ ਇਸ ਤੇਗ ਦੀ ਬੁਝਾਵੇਗਾ, ਜੰਮਣ ਮਰਨ ਵਿੱਚ ਮੁੜ ਕੇ ਨਾ ਆਵੇਗਾ। ਗੱਲ ਇਹੋ ਗੁਰਾਂ ਆਖੀ, ਕੱਟ ਦਿਆਂ ਜਮ ਫਾਸੀ, ਮੁੱਕ ਜਾਊਗੀ 84 ਵਾਲੀ ਫੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ। ਕੌਤਕ ਗੁਰਾਂ ਨੇ ਐਸਾ ਰਚਿਆ ਕਮਾਲ ਜੀ, ਖੜ੍ਹਿਆ ਸਟੇਜ ਉੱਤੇ ਹੋਇਆ ਲਾਲੋ ਲਾਲ ਜੀ। ਕੌਤਕ ਗੁਰਾਂ ਨੇ ਐਸਾ ਰਚਿਆ ਕਮਾਲ ਜੀ, ਖੜ੍ਹਿਆ ਸਟੇਜ ਉੱਤੇ ਹੋਇਆ ਲਾਲੋ ਲਾਲ ਜੀ। ਅਸੂਲ ਇਹੋ ਜਿਹਾ ਬਣਾਈਏ, ਗੱਲ ਸਿੱਖੀ ਦੀ ਚਲਾਈਏ। ਅਸੂਲ ਇਹੋ ਜਿਹਾ ਬਣਾਈਏ, ਗੱਲ ਸਿੱਖੀ ਦੀ ਚਲਾਈਏ, ਕਾਹਤੋਂ ਸੋਚਦੇ ਨੀਵੀਆਂ ਗੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ। ਬਿਜਲੀ ਦੇ ਵਾਂਗ ਨੰਗੀ ਤੇਗ ਚਮਕਾਰ ਦੀ, ਦੇਖ ਕੇ ਤੇ ਹੋਸ਼ ਭੁੱਲ ਗਈ ਨਾਰ ਨਾਰ ਦੀ। ਬਿਜਲੀ ਦੇ ਵਾਂਗ ਨੰਗੀ ਤੇਗ ਚਮਕਾਰ ਦੀ, ਵੇਖ ਕੇ ਤੇ ਭੁੱਲ ਹੋਸ਼ ਗਈ ਨਾਰ ਨਾਰ ਦੀ। ਨੰਗੀ ਤੇਗ ਚਮਕਾਏ, ਉਹਦੇ ਕੁੱਲ ਘਬਰਾਏ, ਟੁੱਟੇ ਹੌਸਲੇ ਢਹਿ ਗਈ ਢੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ, ਗੁਰਾਂ ਨੇ ਕਿਹਾ ਤੇਗ ਕੱਢ ਕੇ।
ਹੋ ਰੱਖਾਂ ਮਜ਼ਬੂਤ ਨਿਉ ਸਿੱਖੀ ਦੇ ਦੀਵਾਲ ਦੀ, ਪੰਥ ਤੀਸਰਾ ਚਲਾਉਣਾ ਇਹੋ ਆਗਿਆ ਅਕਾਲ ਦੀ। ਰੱਖਾਂ ਮਜ਼ਬੂਤ ਨਿਉ ਸਿੱਖੀ ਦੇ ਦੀਵਾਲ ਦੀ, ਪੰਥ ਤੀਸਰਾ ਚਲਾਉਣਾ ਇਹੋ ਆਗਿਆ ਅਕਾਲ ਦੀ। ਬੂੰਦ ਅੰਮ੍ਰਿਤ ਪਿਆ ਕੇ ਸ਼ੇਰ ਗਿੱਦੜੋਂ ਬਣਾ ਕੇ, ਉਹ ਅਸੀਂ ਰੋਕਣੀ ਜ਼ੁਲਮ ਦੀ ਨੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ। ਗੁਰਾਂ ਨੇ ਕਿਹਾ ਬਾਂਹ ਕੱਟ। ਖੂਨੀ ਮੂਡ ਜਦੋਂ ਸਤਿਗੁਰਾਂ ਨੇ ਬਣਾਇਆ ਸੀ, ਖਿਸਕਣੇ ਦਾ ਕਈਆਂ ਨੇ ਬਹਾਨਾ ਫੇਰ ਲਾਇਆ ਸੀ। ਖੂਨੀ ਮੂਡ ਜਦੋਂ ਸਤਿਗੁਰਾਂ ਨੇ ਬਣਾਇਆ ਸੀ, ਖਿਸਕਣੇ ਦਾ ਕਈਆਂ ਨੇ ਬਹਾਨਾ ਫੇਰ ਲਾਇਆ ਸੀ। ਲੋੜ ਸੀਸ ਦੀ ਜ਼ਰੂਰੀ ਤੁਸੀਂ ਕਰਨੀ ਹੈ ਪੂਰੀ, ਲੋੜ ਸੀਸ ਦੀ ਜ਼ਰੂਰੀ ਤੁਸੀਂ ਕਰਨੀ ਹੈ ਪੂਰੀ। ਹੁਣ ਮਰਜ਼ੀ ਮੋਹਨ ਸਿੰਘ ਤੇਰੀ, ਹੁਣ ਮਰਜ਼ੀ ਮੋਹਨ ਸਿੰਘ ਤੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ, ਖੂਨ ਮੰਗਦੀ ਪਿਆਸੀ ਚੰਡੀ ਮੇਰੀ। ਗੁਰਾਂ ਨੇ ਕਿਹਾ ਤੇਗ ਕੱਢ ਕੇ।